ਮੈਂ ਵੀਰੋ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅੱਜ ਨਿਗਾਹ ਮਾਰੋ, ਕਿਸੇ ਵੇਲੇ ਸੱਚਖੰਡ ਸ੍ਰੀ ਹਜੂਰ ਸਾਹਿਬ, ਸੱਚਖੰਡ ਸ੍ਰੀ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਦਾ ਸਾਡਾ ਸਟੇਟ ਨਾਲ ਸੀ, ਉਹ ਅੱਜ ਸਾਰੀ ਦੀਆਂ ਸਾਰੀਆਂ ਬੌਨੀਆਂ ਕਰ ਦਿੱਤੀਆਂ ਗਈਆਂ। ਅੱਜ ਦਿੱਲੀ ਦਾ ਪ੍ਰਬੰਧ ਭਾਰਤੀਆ ਜਨਤਾ ਪਾਰਟੀ ਸਿੱਧੀ ਦਖਲਅੰਦਾਜ਼ੀ ਕਰ ਰਹੀ ਹੈ। ਅੱਜ ਤਖਤ ਸ੍ਰੀ ਹਜੂਰ ਸਾਹਿਬ ਦਾ ਪ੍ਰਬੰਧ ਦੇਖੋ ਜਿਹੜਾ ਸ਼੍ਰੋਮਣੀ ਕਮੇਟੀ ਕੋਲ ਸੀ, ਉਹਦੇ ਵਿੱਚ ਅੱਜ ਨੋਮੀਨੇਟ ਪ੍ਰਧਾਨ ਹੁੰਦੇ ਆ, ਇਦਾਂ ਹੀ ਪਟਨਾ ਸਾਹਿਬ ਦੇ ਵਿੱਚ ਨੋਮੀਨੇਟ ਹੁੰਦੇ ਆ। ਸੋ ਵੀਰੋ, ਆ ਪਿਛਲੇ ਦਿਨੀ ਹਰਿਆਣਾ ਕਮੇਟੀ ਜਦੋਂ ਬਣੀ ਸੀ, ਅਸੀਂ ਉਦੋਂ ਬੜਾ ਜ਼ੋਰ ਪਾਇਆ ਕਿ ਤੁਸੀਂ ਅਕਾਲ ਤਖਤ ਦੀ ਤਾਬਿਆ ਆਵੋ, ਸਿੱਖ ਕੌਮ ਨੂੰ ਦਫਾੜ ਨਾ ਕਰੀਏ। ਚੇਤਾ ਕਰੋ, ਅੱਜ ਤੋਂ 1.5-2 ਸਾਲ ਪਹਿਲਾਂ ਐਡਹੌਕ ਕਮੇਟੀ ਕਾਇਮ ਕੀਤੀ ਗਈ। ਉਸ ਐਡਹੌਕ ਕਮੇਟੀ ਦੇ ਵਿੱਚ RSS ਦੇ ਜਿਹੜੇ ਮੈਂ ਬਾਈ ਨੇਮ ਤੁਹਾਨੂੰ ਦੱਸ ਸਕਦਾ ਆ, ਅੰਬਾਲੇ ਤੋਂ ਜਿਹੜੇ ਨੋਮੀਨੇਟ ਕੀਤੇ ਉਹ ਸਾਰੇ RSS ਦੇ ਏਜੰਟ ਆ। ਉਹ ਸਾਰੇ RSS ਦੇ ਉਹ ਜਥੇਬੰਦੀ ਦੇ ਕਾਰਿਆਕਰਤੇ ਆ, ਜਿਨ੍ਹਾਂ ਨੇ ਕੱਲ ਫੇਰ ਇੱਕ ਨਵੀਂ ਕਮੇਟੀ ਬਣਾ ਦਿੱਤੀ ਮੁੜ ਕੇ। ਪਹਿਲਾਂ ਕਿਹਾ ਇਲੈਕਸ਼ਨਾਂ ਕਰਾਵਾਂਗੇ, ਫਿਰ ਕਮੇਟੀ ਨੋਮੀਨੇਟ ਕੀਤੀ 1.5 ਸਾਲ ਲਈ। ਇਹ ਕਿਉਂ ਨੋਮੀਨੇਟ ਕਰ ਰਹੇ? ਸਿੱਖ ਪੰਥ ਦੀ ਇਸ ਤਾਕਤ ਨੂੰ ਕਮਜ਼ੋਰ ਕਰ ਰਹੇ ਆ। ਹੁਣ ਵੀਰੋ ਤੁਹਾਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ, ਸ਼ੰਭੂ ਬਾਰਡਰ ਆ ਸਾਤੋਂ ਲੱਗ ਗਈ ਆ, ਜਿਉਂ ਸਾਊਥ ਤੋਂ ਤੁਰੇ ਆ ਸ਼ੰਭੂ ਬਾਰਡਰ ਤੱਕ ਆ ਗਏ। ਜੇ ਅੱਜ ਪੰਜਾਬ ਦੇ ਵਿੱਚ ਵੀ ਘੁਸਪੈਠ ਕਰਨ ਦਾ ਯਤਨ ਕਰ ਰਹੇ ਆ, ਮੈਂ ਵਧਾਈ ਦਿੰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ, ਸਭ ਤੋਂ ਪਹਿਲਾ ਸਟੈਪ ਹੀ ਨਹੀਂ ਚੱਕਿਆ, ਦੇਖਿਆ ਕਿ ਪੰਜਾਬ 'ਚ ਘੁਸਪੈਠ ਕਰਨਗੇ, ਸਮਝੌਤਾ ਦ੍ਰਿੜਤਾ ਦੇ ਨਾਲ ਰੱਦ ਕੀਤਾ, ਦ੍ਰਿੜਤਾ ਦੇ ਨਾਲ ਰੱਦ ਨਹੀਂ ਕੀਤਾ। ਨਾਲ ਉਹਦੇ ਇਹ ਵੀ ਕਿਹਾ ਕਿ ਭਵਿੱਖ ਦੇ ਵਿੱਚ ਸਿੱਖ ਪੰਥ ਨਾਲ ਖਿਲਵਾੜ ਕਰਨ ਵਾਲੀ ਕਿਸੇ ਜਥੇਬੰਦੀ ਦਾ ਸਮਝੌਤਾ ਨਹੀਂ ਹੋਊਗਾ। ਉਹ ਦਿੱਲੀ ਵਾਲੇ ਬੜੇ ਸ਼ਾਤਰ ਆ, ਉਹਨੇ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅੱਜ ਆਪਣੀ ਦੀਵਾਰ ਵਾਂਗ ਖੜੇ ਹੋ ਗਏ। ਉਹਨਾਂ ਨੇ ਫਿਰ ਪਹਾੜੇ ਦੇ ਟੱਟੂ ਲੈਣੇ ਸ਼ੁਰੂ ਕਰ ਦਿੱਤੇ। ਜਿਹੜੇ ਅੱਜ ਚੁਣੌਤੀਆਂ ਦੇ ਰਹੇ, ਮੈਂ ਇੱਕੋ ਗੱਲ ਉਹਨਾਂ ਨੂੰ ਕਹਿਣੀ ਚਾਹੁੰਦਾ ਕਿ ਉਹ ਝੂਠਾ ਸਾਧ ਜਿਹਦੇ ਦਾ ਬਲੇਮ ਲੱਗਦਾ ਅਕਾਲੀ ਦਲ ਦੇ ਉੱਤੇ, ਅੱਜ ਉਹਨਾਂ ਦਾ ਇੱਕ ਪੈਰੋਕਾਰ ਜਿਹਨੇ ਯਾਰੋ ਅੰਗ ਅੰਗ ਗਲੀਆਂ 'ਚ ਖਿਲਾਰਿਆ, ਉਹ ਆ ਕੇ ਤੁਹਾਡੇ ਖਿਲਾਫ ਬੋਲੇ ਤਾਂ ਆਪਾਂ ਕਹੀਏ ਜੀ ਇਹਨੂੰ ਸੁਣੋ। ਲਾਹਨਤ ਆ ਮੈਂ ਸਮਝਦਾ ਇਦਾਂ ਦੇ ਸਿੱਖਾਂ ਦੇ, ਉਸ ਝੂਠੇ ਸਾਧ ਦਾ ਪੈਰੋਕਾਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਅੰਗ ਅੰਗ ਖਿਲਾਰ ਰਿਹਾ, ਤੇ ਅੱਜ ਆਪਾਂ ਕਹਿੰਦੇ ਜੀ ਇਹਦੀ ਗਵਾਹੀ ਭਰੋ। ਕਿਹੜੇ ਕਾਰਜ ਲਈ ਗਵਾਹੀ ਭਰੀ ਜਾਵੇ? ਤੁਸੀਂ ਸਾਰੇ ਸੂਝਵਾਨ ਆ। ਤਿੰਨਾਂ ਕੇਸਾਂ ਦਾ ਭਗੌੜਾ, ਇੱਕ ਕੇਸ 'ਚ ਗ੍ਰਿਫਤਾਰੀ ਪਾ ਕੇ ਵਾਅਦਾ ਮਾਫ ਗਵਾਹ ਬਣਾ ਕੇ ਅੱਜ ਤੁਹਾਡੇ ਖਿਲਾਫ ਵਰਤਣ ਲਈ, ਮੈਂ ਸਮਝਦਾ ਉਹ ਤਾਂ ਵਰਤਣ, ਪਰ ਆਪਾਂ ਅਕਾਲੀ ਦਲ ਨੂੰ ਜਿਹੜਾ ਮਜ਼ਬੂਤ ਕਰਨ ਵਾਲੇ ਗੱਲ ਕਰ ਰਹੇ ਹਾਂ, ਆਪਾਂ ਵੀ ਉਹਨਾਂ ਦੇ ਸ਼ਿਕਾਰ ਹੋ ਗਏ ਹਾਂ। ਅੱਜ ਸੋਚਣਾ ਪਊ ਕਿ ਸਿੱਖ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਠੀਕ ਕਿਹਾ ਮੇਰੇ ਵੀਰ ਸਰਦਾਰ ਮਹੇਸ਼ ਸਿੰਘ ਗਿੰਦਰ, ਮਹੇਸ਼ ਸਿੰਘ ਗਰੇਵਾਲ ਸਾਹਿਬ ਨੇ ਕਿ ਅੱਜ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਫਰਕਾ ਪਾਇਆ ਜਾ ਰਿਹਾ। ਇਹ ਦੋਏ ਜਥੇਬੰਦੀਆਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਚੱਲਦੀਆਂ। ਵੀਰੋ, ਤਕੜੇ ਹੋਈਏ, ਆਉਂਦੇ ਵੀ ਤਕੜੇ ਹੋ ਕੇ, ਜੈਕਾਰੇ ਵੀ ਗਜਾਉਂਦੇ ਆ, ਪਰ ਬੂਥਾਂ ਤੇ ਜਾ ਕੇ ਕਮਜ਼ੋਰ ਹੋ ਜਾਂਦੇ। ਹੁਣ ਕਮਜ਼ੋਰ ਨਾ ਹੋਵੋ। ਜੇ ਕਮਜ਼ੋਰ ਹੋ ਗਏ, ਫੇਰ ਕੱਲ੍ਹ ਨੂੰ ਇਹ ਨਾ ਕਹੋ ਵੀ ਅਕਾਲ ਤਖਤ ਦਾ ਵੀ ਬੋਰਡ ਬਣਾ ਦਿੱਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਇਹ ਵੀ ਆਸ ਰੱਖਦਾ ਕਿ ਅੱਜ ਕੌਮ ਦੀ ਇਹ ਮਹਾਨ ਜਥੇਬੰਦੀ ਨੂੰ ਦੇਖੋ, ਇੱਕ ਪਾਸੇ ਕਹਿ ਰਹੇ ਆ ਵੀ ਜੀ ਕਮਜ਼ੋਰ ਕੀਤਾ ਜਾ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਫਰਾਖ ਦਿਲੀ ਦੇਖੋ, ਝੋਲੀ ਅੱਡ ਕੇ ਬਗੈਰ ਸ਼ਰਤ ਜਿਹੜੇ ਦੂਜੇ ਵੀ ਸ਼ਾਮਲ ਸੀ, ਬਹੁਤ ਸਾਰੇ ਵਿੱਚ ਸ਼ਾਮਲ ਆ, ਉਹ ਹੌਲੀ ਹੌਲੀ ਨਾਂ ਨਿਕਲ ਆਉਣੇ ਆ ਜਿਹੜੇ ਗਰੇਵਾਲ ਸਾਹਿਬ ਲੈਂਦੇ ਸੀ। ਉਹ ਝੋਲੀ ਅੱਡ ਕੇ ਸਾਰਾ ਕੁਝ ਆਪਣੀ ਝੋਲੀ ਵਿੱਚ ਪਵਾਇਆ। ਏਡੀ ਵੱਡੀ ਫਰਾਖ ਦਿਲੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਹੋ ਕੇ ਉਸ ਬਰੂਹ ਦੇ ਉੱਤੇ ਇਹਨਾਂ ਨੇ ਕਬੂਲ ਕੀਤੀ ਆ। ਸੋ ਆਪਾਂ ਤਕੜੇ ਹੋ ਕੇ ਸਾਥ ਦਈਏ। ਪੰਜਾਬ ਦੇ ਵਿੱਚ ਆਪ ਪਾਰਟੀ ਵੀ ਤੇ ਭਾਰਤੀਆ ਜਨਤਾ ਪਾਰਟੀ ਵੀ ਬੜੇ ਵੱਡੇ ਯਤਨ ਦੇ ਕਰ ਰਹੀ ਪਈ ਕਿਸੇ ਤਰ੍ਹਾਂ ਇੱਕ ਜਥੇਬੰਦੀ ਕਮਜ਼ੋਰ ਹੋ ਜਾਏ। ਮੈਨੂੰ ਆਸ ਆ, ਇਹ ਦਸਮ ਪਾਤਸ਼ਾਹ ਦਾ ਸਾਜਿਆ ਪੰਥ, ਗੁਰੂ ਗ੍ਰੰਥ, ਇਹ ਸਿੱਖ ਨੇ ਜਿੰਨਾ ਚਿਰ ਇਹਦੀ ਤਾਬਿਆ ਰਹਿਣਾ, ਤਕੜਾ ਹੋ ਕੇ ਰਹਿਣਾ, ਦੁਸ਼ਮਣ ਦੀ ਕਦੇ ਪਰਵਾਹ ਨਹੀਂ ਕਰਨੀ, ਪਰ ਸਿਧਾਂਤ ਦੇ ਉੱਤੇ ਖੜੇ ਰਹੀਏ।